ਤੇ ਮੇਰਾ ਨਾਮ ਸਤਿੰਦਰਬੀਰ ਸਿੰਘ ਹੈ ਜੀ।
ਅੱਛਾ ਸਤਿੰਦਰ ਵੀ, ਇਹ ਦੱਸਿਓ ਕਿ ਆ ਜਿਹੜਾ food truck ਹੈ, ਇਹ ਕਦੋਂ ਤੋਂ ਤੁਸੀਂ ਸ਼ੁਰੂ ਕੀਤਾ ਤੇ ਕਿੱਦਾਂ ਮਨ 'ਚ ਇਹ ਖਿਆਲ ਆਇਆ?
ਸਰ, ਇਹਨੂੰ 3 ਮਹੀਨੇ ਹੋ ਗਏ ਨੇ ਸਟਾਰਟ ਕੀਤੇ ਨੂੰ ਤੇ ਮੈਂ ਇਸ ਤੋਂ ਪਹਿਲਾਂ ਜੋਬ ਕਰਦਾ ਸੀ ਰੈਸਟੋਰੈਂਟ ਵਿੱਚ, 3 ਸਾਲ ਕੀਤੀ ਉੱਥੇ ਜੋਬ ਤੇ ਉਸ ਤੋਂ ਬਾਅਦ ਸੋਚਿਆ ਕਿ ਆਪਣਾ ਕੋਈ ਮਤਲਬ ਤਿਆਰ ਕਰਦੇ, ਆਪਣਾ ਕੰਮ ਕਰਦੇ ਹਾਂ, ਫਿਰ ਇਹ food truck ਬਣਾਇਆ ਜੀ। ਹਾਂਜੀ, ਆਪ ਤਿਆਰ ਕਰਵਾਇਆ
ਅੱਛਾ ਕਰੀਏ ਤੇ ਕਿੱਦਾਂ ਦੀ ਕਿੰਨੀ ਐਜੂਕੇਸ਼ਨ ਹੋਈ?
ਜੀ। ਹਾਂਜੀ, ਮੈਂ ਪਲੱਸ 2 ਕੀਤੀ ਹੈ ਸਰ ਤੇ ਉਸ ਤੋਂ ਬਾਅਦ ਮੈਂ ਡਿਪਲੋਮਾ ਕੀਤਾ ਇਲੈਕਟ੍ਰੀਕਲ ਦਾ 2 ਸਾਲ ਦਾ।
ਇਲੈਕਟ੍ਰੀਕਲ ਦਾ ਡਿਪਲੋਮਾ ਕਰਨ ਤੋਂ ਬਾਅਦ ਫਿਰ ਇਲੈਕਟ੍ਰੀਕਲ ਵਾਲੇ ਪਾਸੇ ਕਿਉਂ ਨਹੀਂ ਜੌਬ?
ਹਾਂਜੀ, ਉਸ ਤੋਂ ਬਾਅਦ ਮੈਂ ਕੰਮ ਮਤਲਬ ਕੀਤਾ ਥੋੜ੍ਹਾ ਚਿਰ ਇਲੈਕਟ੍ਰੀਕਲ ਦਾ, ਪਰ ਉੱਧਰ ਮਨ ਨਹੀਂ ਸੀ ਹੈਗਾ, ਮੇਰਾ ਮਨ ਨਹੀਂ ਸੀ ਵੱਜਦਾ। ਉਸ ਤੋਂ ਬਾਅਦ ਮੈਂ ਫਿਰ ਰੈਸਟੋਰੈਂਟ ਵਿੱਚ ਲੱਗਾ ਤੇ ਉਸ ਤੋਂ ਬਾਅਦ ਜੋਬ ਕੀਤੀ ਰੈਸਟੋਰੈਂਟ ਵਿੱਚ 3 ਸਾਲ।
ਤੇ ਮਨ 'ਚ ਨਹੀਂ ਕਦੀ ਖਿਆਲ ਆਇਆ?
ਨਹੀਂ, ਮੇਰੇ ਪੜ੍ਹਦਿਆਂ ਸਾਰ ਵੀ ਉਦੋਂ ਕੋਈ ਮਨ 'ਚ ਨਹੀਂ ਸੀ ਹੈਗਾ ਕਿ ਬਾਹਰ ਨਹੀਂ ਜਾਣਾ, ਇੱਥੇ ਕਰਨਾ ਭਾਵੇਂ ਜਿਹੜਾ ਮਰਜ਼ੀ ਕੰਮ ਕਰੀਏ। ਰੱਬ ਦੀ ਕਿਰਪਾ ਨਾਲ ਇਹ ਬਹੁਤ ਵਧੀਆ ਚੱਲਦਾ ਪਿਆ food truck.
ਪਰਿਵਾਰ ਦੀ ਕਿੱਦਾਂ ਦੀ ਸਪੋਰਟ ਰਹੀ ਹੈ?
ਬਹੁਤ ਵਧੀਆ ਸਪੋਰਟ ਕੀਤਾ ਸਾਰੇ ਪਰਿਵਾਰ ਨੇ, ਬਹੁਤ ਸਪੋਰਟ ਕੀਤਾ। ਆਪਣੇ ਨਿਵਾਸੀਆਂ ਨੇ ਵੀ ਸਟਾਰਟ ਤੋਂ ਬਾਅਦ ਬਟਾਲੇ ਦੇ ਨਿਵਾਸੀਆਂ ਨੇ ਬਹੁਤ ਸਪੋਰਟ ਕੀਤਾ ਨਾਲ।
ਇੱਥੇ ਕਿੱਦਾਂ ਦਾ ਫਿਰ ਪਿਆਰ ਮਿਲਿਆ ਲੋਕਾਂ ਦਾ?
ਹਾਂਜੀ, ਬਹੁਤ ਵਧੀਆ ਪਿਆਰ ਮਿਲਿਆ, ਬਹੁਤ ਜ਼ਿਆਦਾ ਵਧੀਆ।
ਫੂਡ ਦੇ ਵਿੱਚ ਕੀ ਸਪੈਸ਼ਲਟੀ ਰੱਖੀ ਹੋਈ ਹੈ?
ਆਪਣੇ ਫੂਡ ਵਿੱਚ ਸਰ ਬਰਗਰ ਤੇ ਸਬ ਸਪੈਸ਼ਲ ਹੈ ਜੀ।
ਸਭ ਤੁਸੀਂ ਐਕਸਟਰਾ, ਕਿਉਂਕਿ ਅੱਜ ਕੱਲ੍ਹ ਨੌਜਵਾਨਾਂ ਦੀ ਇੱਕ ਹੈਲਦੀ ਫੂਡ ਵਾਲੇ ਪਾਸੇ ਵੀ ਧਿਆਨ ਆ ਗਿਆ ਨਾ।
ਹਾਂਜੀ, ਸਬ, ਹਾਂ, ਹੈਲਦੀ ਹੈਲਦੀ, ਬਿਲਕੁਲ ਬਿਲਕੁਲ। ਮਲਟੀਗ੍ਰੇਨ ਬ੍ਰੈਡ ਹੁੰਦਾ ਆਪਣੇ ਕੋਲ, ਇੱਕ ਵਾਰੀ ਟਰਾਈ ਕਰੋ, ਸਬ ਸਪੈਸ਼ਲ।
ਕੀ ਮੈਸੇਜ ਦਿੰਦੇ ਲੋਕਾਂ ਨੂੰ, ਕੀ ਐਕਸਪੀਰੀਅੰਸ?
ਮੈਂ ਆਪਣੇ ਪੰਜਾਬੀ ਲੋਕਾਂ ਨੂੰ, ਇਹ ਭਰਾਵਾਂ ਨੂੰ ਮਤਲਬ ਸੁਨੇਹਾ ਦੇਣਾ ਚਾਹੁੰਦਾ ਕਿ ਉਹਨਾਂ ਨੂੰ ਸਪੋਰਟ ਕਰੋ, ਵੀ ਸਾਰੇ ਨੌਜਵਾਨ ਨਸ਼ਿਆਂ ਵੱਲ ਨਹੀਂ ਹੈਗੇ, ਉਹਨਾਂ ਨੂੰ ਸਪੋਰਟ ਕਰੋ, ਆਪਣੇ ਆਪ ਹੀ ਸਾਰੇ ਜਿਹੜੇ ਆ ਤੁਰ ਪੈਣਗੇ ਇੱਧਰ ਨੂੰ, ਆਪ ਸਪੋਰਟ ਕਰੋ ਉਹਨਾਂ ਨੂੰ। ਤੇ ਮੇਰਾ ਨਾਮ ਸਤਿੰਦਰਬੀਰ ਸਿੰਘ ਹੈ ਜੀ।
ਅੱਛਾ ਸਤਿੰਦਰ ਵੀ, ਇਹ ਦੱਸਿਓ ਕਿ ਆ ਜਿਹੜਾ food truck ਹੈ, ਇਹ ਕਦੋਂ ਤੋਂ ਤੁਸੀਂ ਸ਼ੁਰੂ ਕੀਤਾ ਤੇ ਕਿੱਦਾਂ ਮਨ 'ਚ ਇਹ ਖਿਆਲ ਆਇਆ?
ਸਰ, ਇਹਨੂੰ 3 ਮਹੀਨੇ ਹੋ ਗਏ ਨੇ ਸਟਾਰਟ ਕੀਤੇ ਨੂੰ ਤੇ ਮੈਂ ਇਸ ਤੋਂ ਪਹਿਲਾਂ ਜੋਬ ਕਰਦਾ ਸੀ ਰੈਸਟੋਰੈਂਟ ਵਿੱਚ, 3 ਸਾਲ ਕੀਤੀ ਉੱਥੇ ਜੋਬ ਤੇ ਉਸ ਤੋਂ ਬਾਅਦ ਸੋਚਿਆ ਕਿ ਆਪਣਾ ਕੋਈ ਮਤਲਬ ਤਿਆਰ ਕਰਦੇ, ਆਪਣਾ ਕੰਮ ਕਰਦੇ ਹਾਂ, ਫਿਰ ਇਹ food truck ਬਣਾਇਆ ਜੀ। ਹਾਂਜੀ, ਆਪ ਤਿਆਰ ਕਰਵਾਇਆ
ਅੱਛਾ ਕਰੀਏ ਤੇ ਕਿੱਦਾਂ ਦੀ ਕਿੰਨੀ ਐਜੂਕੇਸ਼ਨ ਹੋਈ?
ਜੀ। ਹਾਂਜੀ, ਮੈਂ ਪਲੱਸ 2 ਕੀਤੀ ਹੈ ਸਰ ਤੇ ਉਸ ਤੋਂ ਬਾਅਦ ਮੈਂ ਡਿਪਲੋਮਾ ਕੀਤਾ ਇਲੈਕਟ੍ਰੀਕਲ ਦਾ 2 ਸਾਲ ਦਾ।
ਇਲੈਕਟ੍ਰੀਕਲ ਦਾ ਡਿਪਲੋਮਾ ਕਰਨ ਤੋਂ ਬਾਅਦ ਫਿਰ ਇਲੈਕਟ੍ਰੀਕਲ ਵਾਲੇ ਪਾਸੇ ਕਿਉਂ ਨਹੀਂ ਜੌਬ?
ਹਾਂਜੀ, ਉਸ ਤੋਂ ਬਾਅਦ ਮੈਂ ਕੰਮ ਮਤਲਬ ਕੀਤਾ ਥੋੜ੍ਹਾ ਚਿਰ ਇਲੈਕਟ੍ਰੀਕਲ ਦਾ, ਪਰ ਉੱਧਰ ਮਨ ਨਹੀਂ ਸੀ ਹੈਗਾ, ਮੇਰਾ ਮਨ ਨਹੀਂ ਸੀ ਵੱਜਦਾ। ਉਸ ਤੋਂ ਬਾਅਦ ਮੈਂ ਫਿਰ ਰੈਸਟੋਰੈਂਟ ਵਿੱਚ ਲੱਗਾ ਤੇ ਉਸ ਤੋਂ ਬਾਅਦ ਜੋਬ ਕੀਤੀ ਰੈਸਟੋਰੈਂਟ ਵਿੱਚ 3 ਸਾਲ।
ਤੇ ਮਨ 'ਚ ਨਹੀਂ ਕਦੀ ਖਿਆਲ ਆਇਆ?
ਨਹੀਂ, ਮੇਰੇ ਪੜ੍ਹਦਿਆਂ ਸਾਰ ਵੀ ਉਦੋਂ ਕੋਈ ਮਨ 'ਚ ਨਹੀਂ ਸੀ ਹੈਗਾ ਕਿ ਬਾਹਰ ਨਹੀਂ ਜਾਣਾ, ਇੱਥੇ ਕਰਨਾ ਭਾਵੇਂ ਜਿਹੜਾ ਮਰਜ਼ੀ ਕੰਮ ਕਰੀਏ। ਰੱਬ ਦੀ ਕਿਰਪਾ ਨਾਲ ਇਹ ਬਹੁਤ ਵਧੀਆ ਚੱਲਦਾ ਪਿਆ food truck.
ਪਰਿਵਾਰ ਦੀ ਕਿੱਦਾਂ ਦੀ ਸਪੋਰਟ ਰਹੀ ਹੈ?
ਬਹੁਤ ਵਧੀਆ ਸਪੋਰਟ ਕੀਤਾ ਸਾਰੇ ਪਰਿਵਾਰ ਨੇ, ਬਹੁਤ ਸਪੋਰਟ ਕੀਤਾ। ਆਪਣੇ ਨਿਵਾਸੀਆਂ ਨੇ ਵੀ ਸਟਾਰਟ ਤੋਂ ਬਾਅਦ ਬਟਾਲੇ ਦੇ ਨਿਵਾਸੀਆਂ ਨੇ ਬਹੁਤ ਸਪੋਰਟ ਕੀਤਾ ਨਾਲ।
ਇੱਥੇ ਕਿੱਦਾਂ ਦਾ ਫਿਰ ਪਿਆਰ ਮਿਲਿਆ ਲੋਕਾਂ ਦਾ?
ਹਾਂਜੀ, ਬਹੁਤ ਵਧੀਆ ਪਿਆਰ ਮਿਲਿਆ, ਬਹੁਤ ਜ਼ਿਆਦਾ ਵਧੀਆ।
ਫੂਡ ਦੇ ਵਿੱਚ ਕੀ ਸਪੈਸ਼ਲਟੀ ਰੱਖੀ ਹੋਈ ਹੈ?
ਆਪਣੇ ਫੂਡ ਵਿੱਚ ਸਰ ਬਰਗਰ ਤੇ ਸਬ ਸਪੈਸ਼ਲ ਹੈ ਜੀ।
ਸਭ ਤੁਸੀਂ ਐਕਸਟਰਾ, ਕਿਉਂਕਿ ਅੱਜ ਕੱਲ੍ਹ ਨੌਜਵਾਨਾਂ ਦੀ ਇੱਕ ਹੈਲਦੀ ਫੂਡ ਵਾਲੇ ਪਾਸੇ ਵੀ ਧਿਆਨ ਆ ਗਿਆ ਨਾ।
ਹਾਂਜੀ, ਸਬ, ਹਾਂ, ਹੈਲਦੀ ਹੈਲਦੀ, ਬਿਲਕੁਲ ਬਿਲਕੁਲ। ਮਲਟੀਗ੍ਰੇਨ ਬ੍ਰੈਡ ਹੁੰਦਾ ਆਪਣੇ ਕੋਲ, ਇੱਕ ਵਾਰੀ ਟਰਾਈ ਕਰੋ, ਸਬ ਸਪੈਸ਼ਲ।
ਕੀ ਮੈਸੇਜ ਦਿੰਦੇ ਲੋਕਾਂ ਨੂੰ, ਕੀ ਐਕਸਪੀਰੀਅੰਸ?
ਮੈਂ ਆਪਣੇ ਪੰਜਾਬੀ ਲੋਕਾਂ ਨੂੰ, ਇਹ ਭਰਾਵਾਂ ਨੂੰ ਮਤਲਬ ਸੁਨੇਹਾ ਦੇਣਾ ਚਾਹੁੰਦਾ ਕਿ ਉਹਨਾਂ ਨੂੰ ਸਪੋਰਟ ਕਰੋ, ਵੀ ਸਾਰੇ ਨੌਜਵਾਨ ਨਸ਼ਿਆਂ ਵੱਲ ਨਹੀਂ ਹੈਗੇ, ਉਹਨਾਂ ਨੂੰ ਸਪੋਰਟ ਕਰੋ, ਆਪਣੇ ਆਪ ਹੀ ਸਾਰੇ ਜਿਹੜੇ ਆ ਤੁਰ ਪੈਣਗੇ ਇੱਧਰ ਨੂੰ, ਆਪ ਸਪੋਰਟ ਕਰੋ ਉਹਨਾਂ ਨੂੰ।